ਵੀ ਜਦੋਂ ਤਨਖਾਹੀਆ ਕਰਾਰ ਹੋ ਜਾਂਦਾ, ਉਦੋਂ ਪਤਨੀ ਨੇ ਵੀ ਨੇੜੇ ਨਹੀਂ ਜਾਣਾ ਜੀ, ਬੱਚੇ ਧੀ ਪੁੱਤਰਾਂ ਨੇ ਵੀ ਨੇੜੇ ਨਹੀਂ ਜਾਣਾ। ਅੱਜ ਦੀ ਡੇਟ ਤੋਂ ਬਾਅਦ ਸੁਖਬੀਰ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਜਿੰਨਾ ਚਿਰ ਮਾਫੀ ਨਹੀਂ ਮੰਗਦਾ ਜੀ। ਕਿਸੇ ਸਿੱਖ ਦਾ ਵੀ ਨਹੀਂ ਹੋਣਾ ਚਾਹੀਦਾ ਜੀ। ਤੇ ਸੁਖਬੀਰ ਨਾਲ ਜਿਹੜਾ ਮੋਢੇ ਨਾਲ ਮੋਢਾ ਅੜ ਕੇ ਆਊਗਾ ਤੇ ਉੱਤੋਂ ਅਕਾਲ ਤਖਤ ਦੀ ਜਿਹੜੀ ਸੀਲ ਦੇ ਉੱਤੋਂ ਇਹ ਆਵਾਜ਼ ਵੱਜੂਗੀ ਵੀ ਆ ਜਾ ਤੂੰ ਹੀ।
ਇਧਰ ਅਕਾਲੀ ਦਲ ਵਾਲੀ ਸਾਈਡ ਨੂੰ ਵੀ ਆਵਾਂਗੇ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕਹਿੰਦੇ ਪੰਦਰਾਂ ਦਿਨਾਂ ਦੇ ਵਿੱਚ ਅਗਰ ਮਾਫੀ ਨਾ ਮੰਗੀ, ਨਿਮਾਣੇ ਸਿੱਖ ਵਾਂਗੂ ਅਕਾਲ ਤਖਤ ਸਾਹਿਬ ਤੇ ਨਤਮਸਤਕ ਨਾ ਹੋਏ, ਉਹਨਾਂ ਟਾਈਮ ਤਾਂ ਤਨਖਾਹੀਆ ਕਰਾਰ ਹੀ ਨੇ, ਆਪਣੀਆਂ ਗਲਤੀਆਂ ਮੰਨਣੀਆਂ ਪੈਣੀਆਂ ਆ ਕੇ ਉੱਥੇ। ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਹੁਣ ਤੱਕ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਉੱਥੇ ਮਾਫੀ ਮੰਗੀ ਜਾਏਗੀ, ਕਿ ਲੱਗਦਾ ਕਿ ਜਿਹੜੇ ਬਾਕੀ ਨਾਲ ਸੀਗੇ ਉਹ ਵੀ ਸਾਰੇ ਉੱਥੇ ਪਹੁੰਚਣ?
ਵੇਖੋ, ਗੱਲ ਇਹ ਹੈ, ਜਿੰਨਾ ਕੁ ਮੈਨੂੰ ਪਤਾ ਹੈ ਇਹ ਅਕਾਲੀ ਦਲ ਦੇ ਸੁਭਾਅ ਦੀ ਜੇ ਮੈਂ ਗੱਲ ਕਰਾਂ ਤੇ ਅਕਾਲੀ ਦਲ ਦੇ ਬੰਦੇ ਜਿਹੜੇ ਨੇ ਉਹ ਤਖਤ ਸਾਹਿਬ ਤੋਂ ਕਦੀ ਬਾਗੀ ਨਹੀਂ ਹੋਏ ਹੈਗੇ, ਚਾਹੇ ਉਹਨਾਂ ਨੇ ਜਿੰਨੇ ਮਰਜ਼ੀ ਕਸੂਰ ਕੀਤੇ ਹੋਣ, ਗੁਨਾਹ ਕੀਤੇ ਹੋਣ। ਮੈਨੂੰ ਇਹ ਲੱਗਦਾ ਵੀ ਸੁਖਬੀਰ ਬਾਦਲ ਤਖਤ ਸਾਹਿਬ ਤੇ ਜਾਊਗਾ ਔਰ ਨਿਮਾਣੇ ਸਿੱਖ ਵਜੋਂ ਜਾਏਗਾ, ਜੋ ਮੈਨੂੰ ਲੱਗਦਾ। ਹੁਣ ਕੱਲ੍ਹ ਨੂੰ ਕੀ ਹੁੰਦਾ, ਹੋ ਸਕਦਾ ਨਾ ਹੋਏ, ਪਰ ਮੈਨੂੰ ਲੱਗਦਾ ਵੀ ਉਹ ਕਿਉਂਕਿ ਇੱਕੋ ਇੱਕ ਦਰਵਾਜ਼ਾ ਉਹਨਾਂ ਕੋਲ ਰਹਿ ਗਿਆ, ਅਕਾਲ ਤਖਤ ਸਾਹਿਬ। ਜੇ ਉੱਥੇ ਉਹ ਉਹਨਾਂ ਨੇ ਸਿਰ ਨੀਵਾਂ ਨਾ ਕੀਤਾ ਤੇ ਫਿਰ ਉਹਨਾਂ ਦੀ ਜਿਹੜੀ ਹੈ ਜੜ ਪੱਟੀ ਜਾਊਗੀ ਜੀ, ਤੇ ਉਹ ਜੜ ਨਹੀਂ ਪੁੱਟਣ ਦੇਣਗੇ ਆਪਣੀ, ਜੋ ਮੈਨੂੰ ਮੈਨੂੰ ਲੱਗਦਾ। ਕਿਉਂਕਿ ਹੁਣ ਆਪਾਂ ਜੇ ਕਹੀਏ ਵੀ ਉਹ ਨਕਲੀ ਮਾਫੀ ਮੰਗੂਗਾ, ਉਹ ਅਸਲੀ ਮੰਗੂਗਾ, ਇਹ ਨਹੀਂ ਹੁਣ ਸਿੱਖ ਕਹਿ ਸਕਦੇ। ਮੈਂ ਵੇਖੋ ਉਹਨਾਂ ਸਾਰਿਆਂ 'ਚ ਮੈਂ ਵੀ ਸ਼ਾਮਲ ਹਾਂ। ਵੇਖੋ, ਬਹੁਤ ਕੁਛ ਉਹਨਾਂ ਨੇ ਅਜਿਹਾ ਕੀਤਾ ਆ ਜਿਹਦਾ ਆਮ ਸਿੱਖ ਜਿਹੜੇ ਨੇ ਉਹ ਮਤਲਬ ਮਾਫੀ ਨਹੀਂ ਦੇ, ਉਹਨਾਂ ਦੇ ਮਨ 'ਚ ਹੈ ਵੀ ਮਾਫੀ ਨਹੀਂ ਦੇਣੀ ਚਾਹੀਦੀ, ਵੀ ਇੰਨਾ ਗੁੱਸਾ ਉਹਨਾਂ ਦੇ ਮਨਾਂ ਦੇ ਵਿੱਚ, ਤੇ ਉਹ ਇਸ ਗੱਲ ਨੂੰ ਸੋਚਦੇ ਆ ਵੀ। ਪਰ ਮੈਂ ਸਮਝਦਾ ਵੀ ਇੱਕ ਐਡੇ ਵੱਡੇ ਮਤਲਬ ਕਿ ਇੱਕ ਐਡੀ ਵੱਡੀ ਪਾਰਟੀ ਸਿੱਖਾਂ ਦੀ ਅਕਾਲੀ ਦਲ, ਜਿਹਨੇ ਪੰਜਾਬ ਦੇ ਵਿੱਚ ਲਗਾਤਾਰ ਹਕੂਮਤ ਵੀ ਕੀਤੀ ਹੋਏ ਔਰ ਐਸ ਜੀ ਪੀ ਸੀ ਵਰਗੀ ਵੱਡੀ ਸੰਸਥਾ ਜਿਹੜੀ ਆ ਉਹ ਵੀ ਉਹਨਾਂ ਦੇ ਕੋਲ ਰਹੀ ਹੋਵੇ, ਔਰ ਉਹ ਬੰਦੇ ਜਿਹੜੇ ਨੇ ਤਖਤ ਸਾਹਿਬ ਤੇ ਮਤਲਬ ਜਾ ਕੇ ਪੇਸ਼ ਹੋਣ ਤੇ ਜਾ ਕੇ ਕਹਿਣ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ ਤੇ ਉਹ ਉੱਥੇ ਸਿਰ ਨੀਵਾਂ ਕਰਨ ਜਾ ਕੇ, ਇਹ ਵੈਸੇ ਤਾਂ ਆਪਣੇ ਆਪ 'ਚ ਵੱਡੀ ਗੱਲ ਹੈ। ਅੱਜ ਕੱਲ੍ਹ ਲੋਕ ਛੋਟੀ ਛੋਟੀ ਗੱਲ ਦੇ ਉੱਤੇ ਵੀ ਮੁੜ ਜਾਂਦੇ ਨੇ, ਮੈਂ ਨਹੀਂ ਆਉਂਦਾ, ਓਏ ਜਾ ਜੋ ਕਰਨਾ ਕਰ ਲੈ, ਹੈ ਨਾ। ਤੇ ਜਿੰਨਾ ਉਹਨਾਂ ਕੋਲ ਪੈਸਾ ਆ, ਜਿੰਨਾ ਉਹਨਾਂ ਕੋਲ ਤਾਮਜਾਮ ਹੈ, ਜਿੰਨੀ ਵਿਦੇਸ਼ਾਂ ਦੇ ਵਿੱਚ ਉਹਨਾਂ ਕੋਲ ਜਾਇਦਾਦ ਆ, ਜਾਂ ਉਹ ਸਾਰੀ ਉਮਰ ਕਿਤੇ ਜਾ ਕੇ ਰਹਿ ਸਕਦੇ ਆ, ਕੁਛ ਵੀ ਕਰ ਸਕਦੇ ਆ। ਪਰ ਮੈਨੂੰ ਲੱਗਦਾ ਵੀ ਜਿਹੜੇ ਬਾਕੀ ਬੰਦੇ ਨੇ ਜਿਹੜੇ ਬਹੁਤ ਰੌਲਾ ਪਾਉਂਦੇ ਸੀ, ਲੜਾ ਲੜਾ ਕਰਦੇ ਸੀ, ਤਖਤ ਸਾਹਿਬ ਨੇ ਉਹ ਵੀ ਸੱਦਿਆ, ਕਿਉਂਕਿ ਉਹ ਇਸ ਕਰਕੇ ਸੱਦਿਆ ਕਿ ਉਹ ਕੈਬਨਿਟ ਸੀਗੇ, ਉਹਨਾਂ ਨੇ ਕਿਸੇ ਨੇ ਵਿਰੋਧ ਕਰਕੇ ਬਾਹਰ ਤਾਂ ਨਹੀਂ ਆਏ ਜਦੋਂ ਕੋਈ ਗਲਤ ਫੈਸਲੇ ਹੋਏ ਨੇ। ਤਾਂ ਫਿਰ ਇਸ ਕਰਕੇ ਤਖਤ ਸਾਹਿਬ ਨੇ ਸਾਰਿਆਂ ਨੂੰ ਹੀ ਲਪੇਟ ਲਿਆ ਵੀ ਆ ਜਾਓ ਤੁਸੀਂ ਸਾਰੇ ਹੀ ਸੀਗੇ ਇਕੱਠੇ, ਤੁਹਾਡੀ ਜੁੰਡਲੀ ਸਾਰੀ ਜਦੋਂ ਤੁਸੀਂ ਗੁਨਾਹ ਕੀਤੇ ਨੇ। ਵੇਖੋ, ਗੱਲ ਇਹ ਆ ਵੀ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਆਉਂਦਾ ਆ, ਤਨਖਾਹੀਆ ਕਰਾਰ ਆਉਂਦਾ ਆ, ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਜੀ। ਤੁਸੀਂ ਇਹ ਦੇਖੋ, ਕੁਝ ਬੱਚਿਆਂ ਨੂੰ ਜਾਂ ਕੁਝ ਫੇਸਬੁੱਕ 'ਤੇ ਨਹੀਂ ਉਹਨਾਂ ਨੂੰ ਪਤਾ ਹੋਣਾ ਵੀ ਇਹਦੇ ਕਿੱਡੇ ਵੱਡੇ ਮਾਇਨੇ ਨੇ। ਇਹ ਇਤਿਹਾਸਕ ਦਸਤਾਵੇਜ਼ ਹੈ ਜੀ। ਜਦੋਂ ਤਖਤ ਸਾਹਿਬ ਦੇ ਹੁਕਮਨਾਮੇ 'ਤੇ ਤਖਤ ਸਾਹਿਬ ਦੀਆਂ ਤਨਖਾਹਾਂ ਦਾ ਜ਼ਿਕਰ ਆਊਗਾ ਤੇ ਉਹਦੇ ਵਿੱਚ ਇਹ ਅੰਕਿਤ ਹੋ ਜੂ ਵੀ ਅਕਾਲੀ ਦਲ ਨੇ ਜਦੋਂ ਰਾਜ ਕੀਤਾ, ਰਾਜ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਫਿਰ ਉਹਨਾਂ ਨੂੰ ਤਨਖਾਹ ਲੱਗੀ ਤੇ ਉਹ ਤਖਤ ਸਾਹਿਬ 'ਤੇ ਗਏ। ਮਤਲਬ ਹੁਣ ਦੁਨੀਆ ਦੀ ਕੋਈ ਵੀ ਤਾਕਤ ਇਹ ਨਹੀਂ ਕਹਿ ਸਕਦੀ ਉਹ ਵੀ ਅਸੀਂ ਗਲਤੀ ਨਹੀਂ ਕੀਤੀ, ਕਿਸੇ ਵੀ ਸਟੇਜ 'ਤੇ ਨਹੀਂ ਕਹਿ ਸਕਦੇ, ਕਿਸੇ ਇਤਿਹਾਸ 'ਚ ਨਹੀਂ ਕਹਿ ਸਕਦੇ, ਗੁਨਾਹਗਾਰ ਤਾਂ ਉਹ ਹੋ ਗਏ। ਹੁਣ ਵੇਖੋ, ਇਹ ਗੱਲ ਅਗਲੀ ਆ ਕਿ ਪੰਥ ਬਹੁਤ ਮਹਾਨ ਆ। ਇੱਥੇ ਬੁੱਢਾ ਦਲ ਜਿਹੜਾ ਆ ਚੱਲਦਾ ਵਹੀਰ ਪੰਜਵਾਂ ਤਖਤ ਛਿਆਨਵੇਂ ਕਰੋੜੀ ਉਹ ਲਿਖਦੇ ਨੇ, ਉਹਨਾਂ ਦੇ ਮੁਖੀ ਨੇ ਵੀ ਜਿਹੜੀ ਆ ਉੱਥੇ ਖਿਮਾ ਯਾਚਨਾ ਕੀਤੀ, ਉਹਨਾਂ ਨੂੰ ਪੰਥ 'ਚੋਂ ਛੇਕਿਆ ਸੀ ਜਦੋਂ ਉਹਨਾਂ ਨੇ ਸਰਕਾਰੀ ਸੇਵਾ ਲਾ ਕੇ ਤਖਤ ਸਾਹਿਬ 'ਤੇ ਸੇਵਾ ਲਾਈ ਆ। ਅਤੇ ਹੋਰ ਬੜੇ ਜਿਹੜੇ ਸੀਗੇ ਬਰਨਾਲਾ, ਸਰਜੀਤ ਸਿੰਘ ਬਰਨਾਲੇ ਹੁਣਾਂ ਨੂੰ ਵੀ ਤਨਖਾਹ ਲੱਗੀ, ਹੋਰ ਬੜੇ ਲੋਕਾਂ ਨੂੰ ਤਖਤ ਸਾਹਿਬ 'ਤੇ ਤਨਖਾਹ ਲੱਗਦੀ ਆ। ਇਹ ਭਾਵੇਂ ਆਪਾਂ ਸੋਚਦੇ ਹਾਂ, ਜਿਹੜੇ ਆਮ ਲੋਕ ਕਈ ਸੋਚਦੇ ਨਹੀਂ, ਉਹਨਾਂ ਨੂੰ ਸਮਝ ਨਹੀਂ ਹੈਗੀ ਵੀ ਕੀ ਆ, ਮਤਲਬ ਚੌਥੇ ਤੋਂ ਜੋੜੇ ਝਾੜਨ ਲਾ ਦੇਣਗੇ, ਤਖਤੀ ਪਾ ਦੇਣਗੇ, ਇਹ ਐਂ ਗੱਲ ਨਹੀਂ ਹੈਗੀ। ਇਹ ਬਹੁਤ ਵੱਡੀ ਗੱਲ ਆ ਕਿ ਅਕਾਲ ਤਖਤ ਸਾਹਿਬ ਦੇ ਅੱਗੇ ਇਹ ਬਾਦਸ਼ਾਹ ਜਿਹੜੇ ਨੇ ਜਾਂ ਹਕੂਮਤੀ ਬੰਦੇ ਨੇ ਉਹ ਸਿਰ ਨੀਵਾਂ ਕਰਕੇ ਜਾਣ। ਮੈਂ ਤੁਹਾਨੂੰ ਸੁੱਚਾ ਸਿੰਘ ਲੰਗਾਹ ਜਿਹੜਾ, ਉਹਨੂੰ ਬਹੁਤ ਲੋਕ ਹੋਰ ਤਰ੍ਹਾਂ ਦੀ ਪੇਸ਼ਕਾਰੀ ਉਹਦੀ ਕਰਦੇ ਨੇ ਵੀ ਉਹ ਗਲਤ ਸੀ, ਉਹ ਐਂ ਸੀ, ਉਹ ਐਂ ਸੀ ਨਾ। ਮੈਂ ਕਹਿੰਦਾ ਵੀ ਸਾਰੀਆਂ ਹੀ ਗੱਲਾਂ ਸਨ, ਪਰ ਉਹ ਬੰਦਾ ਰੋਇਆ ਬਹੁਤ ਹੈ ਵੀ ਮੈਂ ਤਖਤ ਸਾਹਿਬ 'ਤੇ ਮੈਨੂੰ ਮੇਰੀ ਭੁੱਲ ਬਖਸ਼ਾ ਦਿਓ, ਮੈਂ ਤਖਤ ਸਾਹਿਬ ਨੂੰ ਸਮਰਪਿਤ ਹਾਂ, ਮੈਂ ਜੋ ਕਹੋ, ਮਤਲਬ ਉਹ ਬੰਦਾ ਕੁਛ ਵੀ ਕਰਨ ਲਈ ਤਿਆਰ ਸੀ। ਮਸਲਾ ਇਹ ਆ ਵੀ ਗਲਤੀਆਂ ਤੇ ਬੰਦਿਆਂ ਨੇ ਕੀਤੀਆਂ, ਗੁਨਾਹ ਵੀ ਕੀਤੇ, ਪਰ ਇਹ ਗੱਲ ਜ਼ਰੂਰ ਆ ਵੀ ਉਹਨਾਂ ਲਈ ਤਖਤ ਸਾਹਿਬ ਮਹਾਨ ਆ, ਉਹਨਾਂ ਲਈ ਅਕਾਲ ਤਖਤ ਸਾਹਿਬ ਮਹਾਨ ਆ। ਇਹ ਗੱਲ ਬਹੁਤ ਆਪਣੇ ਆਪ 'ਚ ਆ। ਜਿਵੇਂ ਹੁਣ ਤੁਸੀਂ ਵੇਖੋ ਕਿ ਢੱਡਰੀਆਂ ਵਾਲਿਆਂ ਨੂੰ ਉਹਨਾਂ ਨੇ ਕਿਹਾ ਵੀ ਤਖਤ ਸਾਹਿਬ, ਇਹਨਾਂ ਨੇ ਕਿਹਾ ਵੀ ਨਹੀਂ ਇਹ ਪੁਜਾਰੀਵਾਦ ਹੈ, ਮੈਂ ਨਹੀਂ ਇਹਨਾਂ ਕੋਲ ਆਉਣਾ। ਮੇਰੀ ਗੱਲ ਸਮਝੋ ਤੁਸੀਂ। ਇਹਨਾਂ ਨੇ ਕਿਹਾ ਵੀ ਉਹ ਮੈਂ ਕਿਉਂ ਉਹਨਾਂ ਅੱਗੇ ਜਾਵਾਂ, ਉੱਥੇ ਕਬਜ਼ਾ ਹੈ, ਗੁੰਡਿਆਂ ਦਾ ਕਬਜ਼ਾ ਹੈ ਉੱਥੇ, ਇੱਦਾਂ ਦੀ ਇੱਦਾਂ ਦੀ ਸ਼ਬਦਾਵਲੀ ਉਹਨਾਂ ਨੇ ਵਰਤੀ। ਅਤੇ ਮੈਂ ਸਮਝਦਾ ਕਿ ਉੱਥੇ ਕੌਣ ਹੈ ਕੀ ਹੈ ਨਹੀਂ, ਮਰਿਆਦਾ ਜਿਹੜੀ ਆ ਉਹਦੇ ਹਿਸਾਬ ਨਾਲ ਕੋਈ ਬਾਦਸ਼ਾਹ ਨੀਵਾਂ ਹੋ ਕੇ ਜਾਂਦਾ ਤੇ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ। ਲੋਕੀ ਉਹਨੂੰ ਕਿਵੇਂ ਲੈਂਦੇ ਆ ਨਹੀਂ ਲੈਂਦੇ ਉਹ ਗੱਲ ਵੱਖਰੀ ਆ, ਨਹੀਂ ਨਹੀਂ ਕਈਆਂ ਨੂੰ ਪਤਾ, ਪਰ ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ, ਤਨਖਾਹ ਲਵਾਉਣੀ, ਇਹ ਇਤਿਹਾਸਕ ਦਸਤਾਵੇਜ਼ ਹੈ ਵੀ ਇਹਨਾਂ ਦੀ ਫੈਮਿਲੀ ਨੇ ਗੁਨਾਹ ਕੀਤੇ ਸੀ ਅਤੇ ਫਿਰ ਇਹਨਾਂ ਨੇ ਤਖਤ ਸਾਹਿਬ ਦੇ ਉੱਤੇ ਜਾ ਕੇ ਜਿਹੜੀ ਆ ਉਹ ਮਾਫੀ ਮੰਗੀ। ਅੱਗੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਗੁਰੂ ਨਾਨਕ ਨਾਮ ਲੇਵਾ ਜਿਹੜੀ ਸਮੂਹ ਸੰਗਤ, ਸਾਧ ਸੰਗਤ ਆ, ਜੇ ਸੰਗਤ ਆ ਉਹ ਇੱਥੇ ਕੀ ਫੈਸਲਾ ਲੈਂਦੀ ਆ, ਮਨ ਕੀ ਬਣਾਉਂਦੀ ਆ, ਤੇ ਉਹ ਸੰਗਤ ਦਾ ਫੈਸਲਾ ਜੀ।
ਬਾਬਾ ਜੀ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਨਿਮਾਣਾ ਸਿੱਖ ਕਿਵੇਂ ਬਣ ਕੇ ਆਉਣਗੇ ਉਹ? ਮਹਾਰਾਜਾ ਰਣਜੀਤ ਸਿੰਘ ਜੀ ਵੀ ਆਏ ਸੀਗੇ, ਉਹ ਵੀ ਨਿਮਾਣੇ ਸਿੱਖ ਬਣ ਕੇ ਆਏ ਸੀ, ਅਕਾਲ ਤਖਤ ਸਾਹਿਬ 'ਤੇ ਨਤਮਸਤਕ ਹੋਏ, ਮਾਫੀ ਭੁੱਲਾਂ ਮੰਗੀਆਂ ਉਹਨਾਂ ਨੇ, ਹੈ ਨਾ। ਤੁਹਾਨੂੰ ਕੀ ਲੱਗਦਾ ਕਿ ਵੀ ਆਈ ਪੀ ਕਲਚਰ ਦੇ ਉੱਤੇ ਉਂਗਲ ਉੱਠਦੀ ਸੀਗੀ ਪਹਿਲਾਂ, ਉਹ ਕਿਵੇਂ ਆਉਣਗੇ? ਪੂਰੀ ਸਹੂਲਤਾਂ ਦੇ ਨਾਲ ਆਉਣਗੇ ਜਾਂ ਫਿਰ ਸੰਗਤ ਦੇ ਰੂਪ ਦੇ ਵਿੱਚ ਆਉਣਗੇ ਕੋਈ ਉਸ ਤਰੀਕੇ ਦੇ ਨਾਲ ਕਿ ਫਿਰ ਉੱਥੇ ਪੇਸ਼ ਹੋਣਗੇ?
ਦੇਖੋ, ਇਹ ਤਾਂ ਹੁਣ ਆਪਣਾ ਕੀ ਆਈਡੀਆ ਲਾ ਸਕਦੇ ਆ, ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ ਜਾਹੋ ਜਲਾਲ ਨਾਲ ਆਉਣ, ਕਿਉਂਕਿ ਇਹ ਤਾਂ ਹੈ ਹੀ ਆ ਕਿ ਉਹਨਾਂ ਦਾ ਉੱਥੇ ਮਤਲਬ ਪਿਛਲੇ ਚਾਲੀ ਸਾਲ ਤੋਂ, ਪੰਜਾਹ ਸਾਲ ਤੋਂ ਜਾਂ ਸੌ ਸਾਲ ਤੋਂ ਹੀ ਲਗਭਗ ਉਹਨਾਂ ਦੇ ਕੋਲ ਆ ਸਾਰਾ ਪ੍ਰਬੰਧ, ਉਹਨਾਂ ਦੇ ਪਿਓ ਤੋਂ ਲੈ ਕੇ ਹੁਣ ਤੱਕ, ਤੇ ਬੰਦੇ ਤਾਂ ਉੱਥੇ ਉਹਨਾਂ ਦੇ ਨਾਲ ਹੋਣਗੇ। ਪਰ ਇਹ ਗੱਲ ਜ਼ਰੂਰ ਹੈ ਵੀ ਉਹ ਤਨਖਾਹੀਆ ਆ, ਹੁਣ ਉਹਦੇ ਨਾਲ ਕੋਈ ਵੀ ਸਿੱਖ ਰਾਬਤਾ ਨਹੀਂ ਓਨਾ ਚਿਰ ਰੱਖ ਸਕਦਾ ਜਿੰਨਾ ਚਿਰ ਤਖਤ ਸਾਹਿਬ ਤੇ ਪੇਸ਼।
ਹੂੰ
ਇਸ ਕਰਕੇ ਉਹਨਾਂ ਨਾਲ ਬੰਦੇ ਨਹੀਂ ਜਾਣਗੇ ਜੀ ਜ਼ਿਆਦਾ, ਇਹ ਗੱਲ ਪੱਕੀ ਜਮਾਂ ਹੀ, ਕਿਉਂਕਿ
ਬਿਲਕੁਲ। ਹੂੰ ਪਰ ਜਿਹੜੇ ਨਾਲ ਆਣਗੇ ਫਿਰ ਉਹਨਾਂ ਦੇ ਲਈ
ਫਿਰ ਉਹ ਤਨਖਾਹੀਏ ਹੋਣਗੇ ਜੀ। ਕਿਉਂ ਆਉਣਗੇ ਨਾਲ, ਕਿਉਂ ਆਉਣਗੇ ਨਾਲ?
ਹੂੰ ਹੂੰ
ਅੱਜ ਦੀ ਡੇਟ ਤੋਂ ਬਾਅਦ ਸੁਖਬੀਰ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਜਿੰਨਾ ਚਿਰ ਮਾਫੀ ਨਹੀਂ ਮੰਗਦਾ ਜੀ। ਕਿਸੇ ਸਿੱਖ ਦਾ ਵੀ ਨਹੀਂ ਹੋਣਾ ਚਾਹੀਦਾ ਜੀ, ਕਿਸੇ ਦਾ ਵੀ ਨਹੀਂ ਹੋਣਾ ਚਾਹੀਦਾ ਜੀ, ਕਾਲ ਵੀ ਨਹੀਂ ਕਰਨੀ ਚਾਹੀਦੀ ਜੀ।
ਹੂੰ ਹੂੰ
ਮੈਂ ਸਮਝਦਾ ਜੇ ਸਹੀ ਸਮਰਪਿਤ ਅਕਾਲ ਤਖਤ ਸਾਹਿਬ ਨੂੰ, ਤੇ ਫਿਰ ਜਿੰਨੇ ਵੀ ਬੰਦੇ ਨੇ ਉਹਨਾਂ ਦੇ, ਚਾਹੇ ਘਰ ਦੇ ਵੀ ਨੇ, ਉਹ ਵੀ ਓਨਾ ਚਿਰ ਉਹਨਾਂ ਨਾਲ ਰਾਬਤਾ ਨਾ ਰੱਖਣ।
ਹੂੰ
ਮਹਾਰਾਜ ਦਾ ਹੁਕਮ ਵੀ ਤਨਖਾਹੀਏ ਨੂੰ ਤਨਖਾਹੀਏ ਨਾਲ ਰਾਬਤਾ ਨਹੀਂ ਰੱਖਣਾ। ਹੁਣ ਅੱਜ ਤੋਂ ਬਾਅਦ ਸੁਖਬੀਰ ਬਾਦਲ ਨਾਲ ਕੋਈ ਰਿਸ਼ਤਾ ਨਹੀਂ ਹੈ ਜਿੰਨਾ ਚਿਰ ਰਿਸ਼ਤਾ।
ਜੀ
ਚਲੋ ਪਹਿਲਾਂ ਉਹ ਗੱਲ ਵੱਖਰੀ ਹੈ ਕਿ ਮੈਂ ਤੇ ਇਤਿਹਾਸਕ ਕੇਪ 'ਚ ਤੁਹਾਨੂੰ ਦੱਸ ਰਿਹਾ, ਉਹ ਗੱਲਾਂ ਵੱਖਰੀਆਂ ਨੇ ਵੀ ਮੈਂ ਕੀ ਸੋਚਦਾ, ਮੈਨੂੰ ਉਹਨਾਂ ਬਾਰੇ ਕੀ ਪਤਾ ਹੈ ਨਾ, ਉਹ ਇੱਕ ਵੱਖਰੀ ਐਪੀਸੋਡ ਦੀ ਲੋੜ ਆ।
ਜੀ ਜੀ ਹੂੰ ਹੂੰ
ਪਰ ਇਤਿਹਾਸਕ ਦਸਤਾਵੇਜ਼ ਤੋਂ ਜੇ ਮੈਂ ਗੱਲ ਕਰਾਂ ਤੇ ਉਹ ਮੈਂ ਇਦਾਂ ਕਰਦਾ ਵੀ ਇਹ ਮੈਨੂੰ ਜੋ ਪਤਾ ਆ ਉਹ ਇਹ ਆ ਵੀ ਜਦੋਂ ਤਨਖਾਹੀਆ ਕਰਾਰ ਹੋ ਜਾਂਦਾ ਉਦੋਂ ਪਤਨੀ ਨੇ ਵੀ ਨੇੜੇ ਨਹੀਂ ਜਾਣਾ ਜੀ, ਜੇ ਜਾਊਗੀ ਤੇ ਉਹ ਉਲੰਘਣਾ ਕਰੂਗੀ।
ਹੂੰ ਹੂੰ ਹੂੰ
ਬੱਚੇ ਧੀ ਪੁੱਤਰਾਂ ਨੇ ਵੀ ਨੇੜੇ ਨਹੀਂ ਜਾਣਾ, ਜੇ ਜਾਣਗੇ ਤਾਂ ਉਲੰਘਣਾ ਕਰਨ, ਕਹਿਣਾ ਆ ਵੀ ਤੁਸੀਂ ਤਨਖਾਹੀਏ ਕਰਾਰ ਹੋ, ਤੁਹਾਡੇ ਨਾਲ ਸਾਡਾ ਰਿਸ਼ਤਾ ਕੋਈ ਨਹੀਂ। ਮੈਂ ਕਹਿੰਦਾ ਇਹ ਇਦਾਂ ਗੱਲ ਅਸਲ 'ਚ ਇਦਾਂ ਗੱਲ ਆ ਇਹ।
ਹੂੰ
ਹਾਂ, ਤੇ ਸੁਖਬੀਰ ਨਾਲ ਜਿਹੜਾ ਮੋਢੇ ਨਾਲ ਮੋਢਾ ਅੜ ਕੇ ਆਊਗਾ ਤੇ ਉੱਤੋਂ ਅਕਾਲ ਤਖਤ ਦੀ ਜਿਹੜੀ ਸੀਲ ਦੇ ਉੱਤੋਂ ਇਹ ਆਵਾਜ਼ ਵੱਜੂਗੀ ਵੀ ਆ ਜਾ ਤੂੰ ਹੀ, ਸੌ ਪਰਸੈਂਟ।
ਹੂੰ ਬਿਲਕੁਲ ਠੀਕ ਹੈ, ਬਹੁਤ ਸ਼ੁਕਰੀਆ।
ਹਾਂਜੀ।
ਬਾਬਾ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਖਾਸ ਤੌਰ ਤੇ ਇੱਕ ਬੜਾ ਮੁੱਦਾ ਬਣਿਆ ਹੋਇਆ ਕੰਗਣਾ ਦਾ, ਉਸ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਹੋਈ ਹੈ। ਜਿਸ ਤਰੀਕੇ ਦੇ ਨਾਲ ਅੱਜ ਫੈਸਲਾ ਸੁਣਾਇਆ ਗਿਆ ਤਾਂ ਪੰਦਰਾਂ ਦਿਨਾਂ ਦਾ ਸਮਾਂ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਆ ਕੇ ਉਹ ਉੱਥੇ ਨਤਮਸਤਕ ਹੁੰਦੇ ਨੇ ਨਿਮਾਣੇ ਸਿੱਖ ਵਜੋਂ ਜਾਂ ਨਹੀਂ। ਬਾਬਾ ਜੀ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਨੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਜਗਮੀਤ, ਧੰਨਵਾਦ।